ਭਗਤ ਕਬੀਰ ਜੀ ਦੀ ਸਾਖੀ ਕਿ ਉਹਨਾਂ ਨੂੰ ਸੰਗਲਾਂ ਨਾਲ ਬੰਨ੍ਹ ਕੇ ਦਰਿਆ ਵਿੱਚ ਕਿਉਂ ਸਿੱਟਿਆ ਗਿਆ। ਭਗਤ ਕਬੀਰ ਜੀ ਪੰਦਰਵੀਂ ਸਦੀ ਦੇ ਮਹਾਨ ਸੰਤ ਸਨ, ਜੋ ਸੱਚ ਨੂੰ ਬਿਨਾਂ ਕਿਸੇ ਡਰ ਦੇ ਬਿਆਨ ਕਰਦੇ ਸਨ। ਉਹਨਾਂ ਨੇ ਉਸ ਸਮੇਂ ਦੇ ਹਿੰਦੂ ਅਤੇ ਮੁਸਲਿਮ ਸਮਾਜ ਵਿੱਚ ਪ੍ਰਚਲਿਤ ਅੰਨ੍ਹੇ ਵਿਸ਼ਵਾਸਾਂ, ਜਾਤ-ਪਾਤ ਦੇ ਭੇਦਭਾਵ ਅਤੇ ਪਖੰਡਾਂ ਦੀ ਸਖ਼ਤ ਆਲੋਚਨਾ ਕੀਤੀ ਸੀ। ਉਹਨਾਂ ਦੀਆਂ ਦੋ-ਟੁੱਕ ਗੱਲਾਂ ਕਾਰਨ ਕਾਸ਼ੀ ਦੇ ਬ੍ਰਾਹਮਣਾਂ ਅਤੇ ਮੁਸਲਿਮ ਕਾਜ਼ੀਆਂ ਦਾ ਪ੍ਰਭਾਵ ਘਟਣ ਲੱਗ ਪਿਆ। ਉਹ ਕਬੀਰ ਜੀ ਨੂੰ ਨੀਚ ਜਾਤੀ ਦਾ ਮੰਨਦੇ ਸਨ ਅਤੇ ਉਹਨਾਂ ਨੂੰ ਧਰਮ ਦਾ ਪ੍ਰਚਾਰ ਕਰਦੇ ਦੇਖ ਕੇ ਬਹੁਤ ਹੀ ਉਹਨਾਂ 'ਤੇ ਈਰਖਾ ਕਰਦੇ ਸਨ। ਉਹ ਉਹਨਾਂ ਨੂੰ ਆਪਣਾ ਦੁਸ਼ਮਣ ਸਮਝਦੇ ਸਨ। ਈਰਖਾਲੂ ਤੇ ਕੱਟੜਪੰਥੀ ਲੋਕਾਂ ਨੇ ਕਈ ਵਾਰ ਕਬੀਰ ਜੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਉਹ ਅਸਫਲ ਰਹੇ ਤਾਂ ਉਹਨਾਂ ਨੇ ਉਸ ਸਮੇਂ ਦੇ ਸ਼ਾਸਕ ਸੁਲਤਾਨ ਸਿਕੰਦਰ ਲੋਧੀ ਕੋਲ ਪਹੁੰਚ ਕੀਤੀ। ਉਹਨਾਂ ਨੇ ਸੁਲਤਾਨ ਨੂੰ ਕਬੀਰ ਜੀ ਵਿਰੁੱਧ ਭੜਕਾਇਆ ਕਿ ਕਬੀਰ ਜੀ ਧਰਮ ਵਿਰੁੱਧ ਬੋਲਦੇ ਹਨ, ਸ਼ਾਹੀ ਅਧਿਕਾਰੀਆਂ ਦਾ ਅਪਮਾਨ ਕਰਦੇ ਹਨ ਅਤੇ ਹਿੰਦੂ-ਮੁਸਲਿਮ ਦੋਵਾਂ ਨੂੰ ਭਟਕਾਉਂਦੇ ਹਨ। ਕਈ ਅਸਫਲ ਕੋਸ਼ਿਸ਼ਾਂ ਤੋਂ ਬਾਅਦ ਸੁਲਤਾਨ ਸਿਕੰਦਰ ਲੋਧੀ, ਜੋ ਖੁਦ ਕੱਟੜ ਸੁਭਾਅ ਦਾ ਸੀ, ਕਬੀਰ ਜੀ ਨੂੰ ਸਜ਼ਾ ਦੇਣ ਲਈ ਤਿਆਰ ਹੋ ਗਿਆ। ਸੁਲਤਾਨ ਨੇ ਭਗਤ ਕਬੀਰ ਜੀ ਨੂੰ ਦਰਬਾਰ ਵਿੱਚ ਪੇਸ਼ ਕਰਨ ਦਾ ਹੁਕਮ ਦਿੱਤਾ ਅਤੇ ਉਹਨਾਂ 'ਤੇ ਧਰਮ ਦੀ ਨਿੰਦਾ ਕਰਨ ਦਾ ਦੋਸ਼ ਲਗਾਇਆ। ਕਬੀਰ ਜੀ ਨੇ ਦਰਬਾਰ ਵਿੱਚ ਵੀ ਬੇਖੌਫ ਹੋ ਕੇ ਸੱਚ ਬੋਲਿਆ, ਜਿਸ ਕਾਰਨ ਸੁਲਤਾਨ ਹੋਰ ਕ੍ਰੋਧਿਤ ਹੋ ਗਿਆ। ਉਸਨੇ ਕਬੀਰ ਜੀ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਅਤੇ ਮਾਰਨ ਦੇ ਕਈ ਤਰੀਕਿਆਂ ਵਿੱਚੋਂ ਇੱਕ ਦਰਦਨਾਕ ਤਰੀਕਾ ਚੁਣਿਆ ਗਿਆ। ਕਬੀਰ ਜੀ ਨੂੰ ਭਾਰੀ ਤੇ ਮੋਟੀਆਂ ਲੋਹੇ ਦੀਆਂ ਜ਼ੰਜੀਰਾਂ, ਸੰਗਲਾਂ ਨਾਲ ਜਕੜਿਆ ਗਿਆ। ਇਹ ਸੰਗਲਾਂ ਉਹਨਾਂ ਦੇ ਹੱਥ, ਪੈਰਾਂ ਅਤੇ ਕਮਰ ਦੁਆਲੇ ਕੱਸ ਕੇ ਬੰਨ੍ਹ ਦਿੱਤੀਆਂ ਗਈਆਂ ਤਾਂ ਜੋ ਉਹ ਕਿਸੇ ਵੀ ਤਰ੍ਹਾਂ ਕਰਕੇ ਤੈਰ ਕੇ ਬਚ ਨਾ ਸਕੇ। ਕਬੀਰ ਜੀ ਨੂੰ ਸ਼ਹਿਰ ਵਿੱਚੋਂ ਲੰਘਾਇਆ ਗਿਆ ਅਤੇ ਫਿਰ ਉਹਨਾਂ ਨੂੰ ਭਾਰੀ ਜ਼ੰਜੀਰਾਂ ਸਣੇ ਚੁੱਕ ਕੇ ਗੰਗਾ ਨਦੀ ਦੇ ਇੱਕ ਡੂੰਘੇ ਘਾਟ 'ਤੇ ਲਿਆਂਦਾ ਗਿਆ। ਲੋਕਾਂ ਦਾ ਇੱਕ ਵੱਡਾ ਇਕੱਠ ਇਹ ਦ੍ਰਿਸ਼ ਦੇਖਣ ਲਈ ਮੌਜੂਦ ਸੀ।
ਜਦੋਂ ਸਿਪਾਹੀਆਂ ਨੇ ਕਬੀਰ ਜੀ ਨੂੰ ਨਦੀ ਵਿੱਚ ਸੁੱਟਣ ਦੀ ਤਿਆਰੀ ਕੀਤੀ ਤਾਂ ਭਗਤ ਜੀ ਬਿਲਕੁਲ ਵੀ ਡਰੇ ਨਹੀਂ। ਇਸ ਭਿਆਨਕ ਮੌਕੇ 'ਤੇ ਵੀ ਉਹਨਾਂ ਦਾ ਮਨ ਪੂਰੀ ਤਰ੍ਹਾਂ ਪ੍ਰਭੂ ਦੇ ਚਰਨਾਂ ਵਿੱਚ ਟਿਕਿਆ ਹੋਇਆ ਸੀ। ਉਹਨਾਂ ਨੇ ਆਪਣੇ ਅੰਦਰੋਂ ਅਰਦਾਸ ਕੀਤੀ ਕਿ ਜੇਕਰ ਉਹਨਾਂ ਦੀ ਭਗਤੀ ਸੱਚੀ ਹੈ ਤਾਂ ਪਰਮਾਤਮਾ ਖੁਦ ਉਹਨਾਂ ਦੀ ਰੱਖਿਆ ਕਰੇਗਾ। ਇਸੇ ਅਵਸਥਾ ਵਿੱਚ ਉਹਨਾਂ ਨੇ ਸ਼ਬਦ ਉਚਾਰਿਆ, ਮਨ ਨਾ ਡਿੱਗੇ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਜਿਉਂ ਹੀ ਕਬੀਰ ਜੀ ਦਾ ਜੰਜੀਰਾਂ ਸਣੇ ਗੰਗਾ ਦੀਆਂ ਤੇਜ਼ ਲਹਿਰਾਂ ਵਿੱਚ ਸੁੱਟਿਆ ਗਿਆ ਤਾਂ ਇੱਕ ਅਦਭੁਤ ਚਮਤਕਾਰ ਹੋਇਆ। ਜਿਵੇਂ ਹੀ ਉਹਨਾਂ ਨੂੰ ਉਹਨਾਂ ਦਾ ਸਰੀਰ ਪਾਣੀ ਨੇ ਛੂਹਿਆ ਤਾਂ ਪਰਮਾਤਮਾ ਦੀ ਸ਼ਕਤੀ ਦੇ ਨਾਲ ਉਹਨਾਂ ਦੇ ਸਰੀਰ 'ਤੇ ਜੋ ਬੱਝੀਆਂ ਸਾਰੀਆਂ ਲੋਹੇ ਦੀਆਂ ਸੰਗਲਾਂ ਸਨ, ਉਹ ਸਮੁੰਦਰ ਦੀਆਂ ਤੇਜ਼ ਲਹਿਰਾਂ ਨੇ ਇੱਕਦਮ ਹੀ ਤੋੜ ਦਿੱਤੀਆਂ ਅਤੇ ਨਦੀ ਦੇ ਤਲ ਵਿੱਚ ਡਿੱਗ ਗਈਆਂ। ਕਬੀਰ ਜੀ, ਜੋ ਨਾਮ ਸਿਮਰਨ ਵਿੱਚ ਲੀਨ ਸਨ, ਇੱਕ ਕਮਲ ਦੇ ਫੁੱਲ ਵਾਂਗ ਨਦੀ ਦੀ ਸਤ੍ਹਾ 'ਤੇ ਤੈਰਦੇ ਹੋਏ ਉੱਪਰ ਆ ਗਏ। ਕਈ ਸਾਖੀਆਂ ਅਨੁਸਾਰ ਸੁੰਦਰ ਮਿਰਗਸ਼ਾਲਾ ਹਿਰਨ ਦੀ ਖੱਲ ਉੱਤੇ ਬੈਠੇ ਹੋਏ ਸਨ ਅਤੇ ਬੜੇ ਹੀ ਸ਼ਾਂਤ ਢੰਗ ਨਾਲ ਨਦੀ ਦੇ ਕਿਨਾਰੇ ਆ ਗਏ। ਇਸ ਘਟਨਾ ਨੂੰ ਦੇਖ ਕੇ ਸੁਲਤਾਨ ਸਿਕੰਦਰ ਲੋਧੀ ਅਤੇ ਕੱਟੜਪੰਥੀ ਲੋਕ ਬਹੁਤ ਸ਼ਰਮਿੰਦਾ ਹੋਏ ਅਤੇ ਉਹਨਾਂ ਦਾ ਹੰਕਾਰ ਟੁੱਟ ਗਿਆ। ਇਸ ਚਮਤਕਾਰ ਨੇ ਸਿੱਧ ਕਰ ਦਿੱਤਾ ਕਿ ਪਰਮਾਤਮਾ ਦੇ ਸੱਚੇ ਭਗਤ ਨੂੰ ਦੁਨਿਆਵੀ ਸ਼ਕਤੀ ਜਾਂ ਮੌਤ ਦਾ ਡਰ ਕਿਸੇ ਵੀ ਤਰ੍ਹਾਂ ਨੁਕਸਾਨ ਨਹੀਂ ਪਹੁੰਚਾ ਸਕਦਾ। ਕਬੀਰ ਜੀ ਦਾ ਇਹ ਪ੍ਰਸੰਗ ਸਾਨੂੰ ਸਿਖਾਉਂਦਾ ਹੈ ਕਿ ਅਧਿਆਤਮਿਕ ਸ਼ਕਤੀ ਹਮੇਸ਼ਾ ਭੌਤਿਕ ਸ਼ਕਤੀ 'ਤੇ ਭਾਰੂ ਹੁੰਦੀ ਹੈ। ਜੇਕਰ ਪਰਮਾਤਮਾ ਦਾ ਨਾਮ ਸਿਮਰਨ ਹੋਵੇ ਤਾਂ ਅਸੀਂ ਮਹਾਰਾਜ ਸਾਡੀ ਰੱਖਿਆ ਆਪ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।